ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਕੋਟਕਪੂਰੇ ਤੋਂ ਬਠਿੰਡੇ ਵਾਇਆ ਬਾਜਾਖਾਨਾ ਜਦੋਂ ਜਾਂਦੇ ਆ ਤਾਂ ਹਾਈਵੇ ਲੰਘਦਾ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਚੱਲਦਾ ਤੇ ਬਠਿੰਡੇ ਵਾਲੇ ਪਾਸੇ ਨੂੰ ਜਾਂਦਾ ਹੈ। ਉਸ ਹਾਈਵੇ ਦੇ ਉੱਤੇ ਬਾਜੇਖਾਨੇ ਓਵਰਬ੍ਰਿਜ ਬਣਿਆ ਹੋਇਆ ਹੈ। ਬਠਿੰਡੇ ਵਾਲੀ ਸਾਈਡ ਨੂੰ ਜਦੋਂ ਓਵਰਬ੍ਰਿਜ ਉਤਰਦਾ ਹੈ, ਖਤਮ ਹੁੰਦਾ ਹੈ, ਤਾਂ ਉੱਥੇ ਇਹ ਡੇਅਰੀ ਫਾਰਮ ਹੈ। ਮੇਨ ਕੰਮ ਵਪਾਰ ਦਾ ਹੈ, ਪਰ ਪਸ਼ੂ ਘਰੇ ਦੁੱਧ ਤੇ ਵੀ ਬਹੁਤ ਸਾਰੇ ਰੱਖਦੇ ਆ। ਤਿੰਨ ਮੱਝਾਂ ਅੱਜ ਦਿਖਾਉਣੀਆਂ ਦੋਸਤੋ, ਜਿਹਦੇ ਚ ਤਿੰਨੇ ਹੀ ਮੱਝਾਂ ਸੂਈਆਂ ਸਵਾਈਆਂ। ਇੱਕ ਬੇਨਤੀ ਹੈ, ਜਿਹੜਾ ਵੀਰ ਪਸ਼ੂ ਖਰੀਦਣਾ ਚਾਹੁੰਦਾ, ਖਾਸ ਕਰਕੇ ਆਪਣੀ ਵੀਡੀਓ ਦੇ ਮਾਧਿਅਮ ਨਾਲ, ਇੱਕ ਤਾਂ ਪਸ਼ੂ ਨੂੰ ਆ ਕੇ ਦੇਖੋ, ਦੂਜਾ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਦੇਖਣ ਦਾ ਹੱਕ ਹੈ, ਜ਼ਰੂਰ ਚੋ ਕੇ ਦੇਖਿਆ ਕਰੋ, ਕਿਉਂਕਿ ਸਹੀ ਚੋ ਕੇ ਪਸ਼ੂ ਦੇਖਿਆ ਹੋਵੇ ਤਾਂ ਫੇਰ ਹੀ ਪਰਖ ਹੁੰਦੀ ਹੈ ਵੀ ਕਿੰਨਾ ਕੁ ਦੁੱਧ ਪਸ਼ੂ ਦੇ ਰਿਹਾ ਤੇ ਜਾਂ ਕਿੰਨਾ ਉਹ ਤੋਂ ਆਪਾਂ ਚੋ ਲਾਂਗੇ। ਆਓ ਜਾਣਕਾਰੀ ਲੈਣੀ ਸ਼ੁਰੂ ਕਰੀਏ ਪਹਿਲੇ ਨੰਬਰ ਵਾਲੀ ਮੱਝ ਤੋਂ, ਉਦੋਂ ਬਾਅਦ ਤੁਹਾਨੂੰ ਇਹਦੇ ਚ ਲਾਸਟ ਉੱਤੇ ਇੱਕ ਹੋਰ ਝੋਟੀ ਦਿਖਾਊਂਗਾ। ਟੋਟਲ ਨਗ ਤਿੰਨ ਇਸ ਵੀਡੀਓ 'ਚ ਦਿਖਾਉਣੇ। ਸ਼ੁਰੂਆਤ ਪਹਿਲੇ ਨੰਬਰ ਵਾਲੀ ਤੋਂ ਕਰਾਂਗੇ। ਧਰਮਵੀਰ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਧਰਮਵੀਰ, ਅੱਜ ਤਿੰਨ ਮੱਝਾਂ ਦਿਖਾ ਰਹੇ ਆਪਾਂ।
ਹਾਂਜੀ ਬਾਈ।
ਪਹਿਲੇ ਨੰਬਰ ਤੇ ਮੱਝ ਕਿੰਨਵਾਂ ਸੂਆ, ਕਦੋਂ ਸੂਈ ਹੈ?
ਇਹ ਤੀਜਾ ਸੂਆ ਬਾਈ। ਅੱਜ ਸਵੇਰ ਤੜਕੇ ਸੂਈ ਹੈ 3 ਵਜੇ ਤਕਰੀਬਨ।
ਠੀਕ ਹੈ, ਅੱਜ ਸਵੇਰ 3 ਵਜੇ।
ਹਾਂ, ਸਵੇਰ ਸੂਈ ਹੈ।
ਠੀਕ ਹੈ।
ਮਗਰ ਕੱਟੀ ਹੈ ਬਾਈ।
ਠੀਕ ਹੈ।
ਸਵੇਰ 7, 7:30 ਵਜੇ ਪੈ ਗਈ ਸੀ, ਉਸ ਤੋਂ ਬਾਅਦ ਬੋਲਾ ਕੱਢਿਆ ਦਾ 4, 4.5 ਕਿਲੋ।
ਠੀਕ ਹੈ।
ਹਾਂ, ਤਕਰੀਬਨ ਚੋਣ ਚਵਾਈ ਦੀ ਇੱਕ ਨੰਬਰ ਹੈ। ਦੁੱਧ ਦੀ ਬਹੁਤ ਸਲਾਹਿਤ ਆਈ ਹੈ ਬਾਈ। ਤੇ ਮੈਂਹ ਦੁੱਧ ਵਾਲੀ ਦੱਸਦੀ ਆ। ਤੇ ਅੱਜ ਦੇ ਫਿਲਹਾਲ ਗੱਭਣੀ ਹੈ ਬਾਈ।
ਸਹੀ ਹੈ।
ਹਾਈ ਗੱਭਣਾ ਵਰਗੀ ਹੈ।
ਸਹੀ।
ਅੱਜ ਤੋਂ 15 ਦਿਨਾਂ ਜਦੋਂ ਦੁੱਧ ਤੇ ਆਉਂਦੀ ਹੈ, ਉਦੋਂ ਦੱਸੂ ਵੀ ਮੈਂਹ ਕੀ ਚੀਜ਼ ਹੈ।
ਰੇਟ ਕੀ ਰਹਿਣਾ ਇਹਦਾ?
ਰੇਟ ਫੋਨ ਤੇ ਬਾਈ ਮੈਂ।
ਖੋਲੀਂ ਬਾਈ। ਸੋ ਦੋਸਤੋ, ਰੇਟ ਫੋਨ ਤੇ ਆ। ਸੂਆ ਤੀਜਾ, ਸਿੰਗ ਦੀ ਸੋਹਣੀ ਹੈ, ਮੂੰਹ ਮੱਥਾ ਸੋਹਣਾ ਹੈ, ਥਣ ਹੱਥੀਂ ਚੁਆਈ ਵਾਲੇ ਆ, ਸੋਹਣੇ ਆ, ਅੱਗੋਂ ਵੀ ਥਣ ਚੰਗਾ ਦਿਸਦਾ ਹੈ। ਪਿੱਛੋਂ ਹਵਾਨਾ ਤੁਸੀਂ ਦੇਖ ਲਓ, ਸੁਬਾਹ ਸੂਈ ਹੈ, ਕੱਟੀ ਨੂੰ ਜਨਮ ਦਿੱਤਾ ਹੈ। ਕੱਟੀ ਜਿਹੜੀ ਉਹ ਤੁਸੀਂ ਦੇਖ ਲਓ, ਬਾਕੀ ਖੜੇ ਬੱਚੇ ਤੋਂ ਪਤਾ ਲੱਗਦਾ ਹੁੰਦਾ, ਕੱਚਾ ਨਾੜੂਆ ਵੀ ਤੁਹਾਨੂੰ ਦੱਸੂਗਾ। 15 ਦਿਨਾਂ ਨੂੰ ਵਾਕਈ ਪਤਾ ਲੱਗਣਾ ਦੁੱਧ ਕਿੰਨਾ ਦਿੰਦੀ। ਅੱਜ ਕੋਈ ਕਮੈਂਟ ਨਹੀਂ, ਤੁਸੀਂ ਆਪਦੀ ਸਮਝ ਨਾਲ ਦੇਖ ਲਿਓ ਵੀ ਕਿੰਨਾ ਦੁੱਧ ਇਹ ਤੋਂ ਥੱਲੋਂ ਚੋ ਲਓਗੇ। ਸਾਫ ਸੁਥਰਾ ਹਵਾਨਾ ਦੀਂਹਦਾ ਇਸ ਟਾਈਮ ਜੇ ਆਪਾਂ ਦੇਖਦੇ ਹਾਂ ਤਾਂ ਬਿਲਕੁਲ ਹੱਥੀਂ ਚੁਆਈ ਵਾਲਾ ਥਣ ਹੈ, ਬਹੁਤ ਸੋਹਣਾ। ਸੋ ਇਹ ਮੱਝ ਤਾਜੀ ਸੂਈ ਵੀ ਦੇਖੋ ਤੁਸੀਂ, ਅਗਾੜੀ ਵੀ ਚੰਗੀ ਹੈ। ਲੈ ਚੱਲ ਬਈ। ਮੱਝਾਂ ਹੋਰ ਵੀ ਖੜੀਆਂ ਹੁੰਦੀਆਂ ਦੋਸਤੋ, ਜਿਵੇਂ ਪਹਿਲਾਂ ਦੱਸਿਆ ਵੀ ਇਹ ਮਾਲ ਬਾਈ ਜੀ ਹੋਰਾਂ ਕੋਲੋਂ ਬਾਹਰ ਜ਼ਿਆਦਾ ਜਾਂਦਾ, ਜਿਹਦੇ ਕਰਕੇ ਗੱਡੀਆਂ ਲੋਡ ਕਰਦੇ ਇੱਥੋਂ। ਪਰ ਹੁਣ ਤੁਹਾਨੂੰ ਰੂਟੀਨ 'ਚ ਇਦਾਂ ਵੀਡੀਓ ਦਿਖਾਇਆ ਕਰਨੀਆਂ, ਜਿਹੜੀਆਂ ਮੱਝਾਂ ਨੂੰ ਤੁਸੀਂ ਖਰੀਦ ਸਕਦੇ ਹੋ ਜਾਂ ਸੋਹਣੇ ਦੁੱਧ ਵਾਲੀਆਂ ਮੱਝਾਂ ਜਿਹੜੀਆਂ ਇਹਨਾਂ ਕੋਲ ਆਉਂਦੀਆਂ, ਉਹ ਤੁਹਾਨੂੰ ਦਿਖਾਉਂਦੇ ਰਵਾਂਗੇ। ਸੋ ਪਹਿਲੇ ਨੰਬਰ ਤੇ ਮੱਝ ਦੇਖੋ, ਹਵਾਨਾ ਹੁਣ ਕਲੀਅਰ ਹੀ ਦਿਸ ਗਿਆ ਦੋਸਤੋ, ਬਾਕੀ ਤੁਸੀਂ ਪਾਸ ਆ ਕੇ ਕਰ ਲੈਣੀ ਹੈ। ਇਹ ਪਹਿਲੇ ਨੰਬਰ ਤੇ ਮੱਝ ਸੀ।
ਬਹੁਤ ਜ਼ਿਆਦਾ ਚੰਗਾ।
ਸੋ ਚੁਆਈ ਦੀ ਇੱਕ ਨੰਬਰ ਆ, ਬਾਈ ਸੰਦੀਪ ਦੱਸ ਰਿਹਾ।
ਦੇਖੋ ਤੁਸੀਂ ਅਗਾੜੀ ਥਣ।
ਇਸ ਤੋਂ ਦੁੱਧ ਵਾਲੀ ਹੈ ਬਾਈ ਇਹ।
ਸਹੀ ਹੈ ਬਾਈ। ਇਹਦੇ ਨਾਲ ਜਿਹੜੀ ਝੋਟੀ ਖੜੀ ਹੈ ਬਾਈ?
ਇਹ ਦੂਜਾ ਸੂਆ ਬਾਈ, ਛੇ ਦੰਦ ਚੱਕਦੀ ਹੈ ਜੇ।
ਠੀਕ ਹੈ।
ਇਹ ਮਤਲਬ ਰਾਤ ਹੀ ਇਹ ਸੂਈ ਹੈ, ਰਾਤ ਸੂਈ 8 ਵਜੇ ਸੂਈ ਹੈ। ਹਾਂ, ਕੱਲ 8 ਵਜੇ ਸ਼ਾਮ ਨੂੰ ਸੂਈ ਹੈ ਰਾਤ ਨੂੰ।
ਰਾਤ ਹੀ ਇਹ ਸੂਈ। ਇਹਨੇ ਬੱਚਾ ਕੀ ਦਿੱਤਾ?
ਇਹਦੇ ਵੀ ਕੱਟੀ ਹੈ ਬਾਈ ਮਗਰ ਦੇ।
ਬੱਚਾ ਇਹਨੇ ਵੀ ਕੱਟੀ?
ਹਾਂ, ਕੱਟੀ ਹੈ ਮਗਰ ਜੈਡ ਬਲੈਕ।
ਠੀਕ ਹੈ।
ਇਹਦਾ ਵੀ ਤਕਰੀਬਨ ਜੇਰ ਜੂਰ ਮੁਕੰਮਲ ਪਈ, ਵੀਡੀਓ ਪਈ ਆਪਣੇ ਕੋਲੇ।
ਓਕੇ।
ਰਾਤ ਇਹਦੇ ਫੋਨ ਤੇ ਬਾਈ ਝੋਟੀ ਦਾ।
ਰੇਟ ਇਹਦਾ ਕੀ ਰਹੂਗਾ? ਖੋਲੀਂ ਬਾਈ।
ਬੱਚਾ ਲੈ ਜਾ ਵੀ ਜੀ, ਬੱਚਾ ਚੱਕ ਲਾ।
ਰੇਟ ਫੋਨ ਤੇ। ਸੋ ਦੋਸਤੋ, ਸੋਹਣਾ ਸਟਰਕਚਰ ਇਹਦਾ ਵੀ, ਹਵਾਨਾ ਇਹਦਾ ਵੀ ਚੰਗਾ ਦਿਸਦਾ। ਸੋ ਰੇਟ ਇਹਦਾ ਵੀ ਫੋਨ ਤੇ ਹੈ। ਦੂਜਾ ਸੂਆ, 6 ਦੰਦ ਹੈ, ਦੰਦ ਤੁਸੀਂ ਦੇਖਣੇ ਆ ਕੇ। ਢਾਂਚਾ ਦੇਖੋ, ਇਹਨੇ ਵੀ ਕੱਟੀ ਨੂੰ ਜਨਮ ਦਿੱਤਾ ਹੈ। ਸਿੰਗਾਂ ਦੀ ਵੀ ਸੋਹਣੀ ਹੈ ਝੋਟੀ। ਤੁਹਾਨੂੰ ਮੈਂ ਇਸ ਸਾਈਡ ਤੋਂ ਤੁਸੀਂ ਦੇਖੋ, ਢਾਂਚਾ ਦੇਖੋ ਹੋਏ ਇਹਦੇ ਨਾਲ ਕੱਟੀ ਸੋ ਸੋਹਣਾ ਸਿੰਗ।
ਦੁੱਧ ਪਲੂਣ ਦੱਸਿਆ ਬਾਈ ਉਹਨਾਂ ਨੇ 15 ਕਿਲੋ ਚੋਇਆ। ਬਾਕੀ ਆਪਾਂ ਕਹਿਣਾ ਨਹੀਂ ਕਹਿੰਦੇ ਦੁੱਧ ਇੰਨਾ, ਗਾਂਹ ਵੇਖ ਜਿਹਨੇ ਲੈਣੀ ਹੈ ਵੀ ਕਿੰਨਾ ਆਪਾਂ ਚੋ ਸਕਦੇ ਆ।
ਠੀਕ ਹੈ।
ਅਸੀਂ ਕੋਈ ਨਹੀਂ ਕਹਿੰਦੇ ਵੀ 20 ਦੇਵੇ, 15 ਦੇ, ਸਾਨੂੰ ਨਹੀਂ ਪਤਾ।
ਸਹੀ। ਸੋ ਦੋਸਤੋ, ਦੁੱਧ ਤੁਹਾਡੀ ਸਮਝ ਦਾ ਤੇ ਤੁਹਾਡੀ ਸੇਵਾ ਦਾ। ਹਵਾਨਾ ਸਾਫ ਸੁਥਰਾ ਹੈ, ਸੋਹਣਾ ਹਵਾਨਾ ਤੁਸੀਂ ਇੱਥੋਂ ਦੇਖੋ ਇਹਦਾ। ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਸੋ ਸੋਹਣੀ ਝੋਟੀ ਹੈ ਵੀ। ਤੇ ਦੂਜੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ ਨਗ, ਤੁਹਾਨੂੰ ਤਿੰਨ ਦਿਖਾਉਣੇ ਆ, ਇੱਕ ਹੋਰ ਝੋਟੀ ਦਿਖਾਊਂਗਾ ਲਾਸਟ ਤੇ। ਲੈ ਚਲੋ ਬਾਈ। ਤੋ ਦੋਸਤੋ, ਤੁਸੀਂ ਫੇਰ ਦੇਖ ਸਕਦੇ ਹੋ ਇਸ ਝੋਟੀ ਨੂੰ ਜਿਹੜੀ ਵਿਕਰੀ ਵਾਸਤੇ ਬਾਈ ਹੋਰਾਂ ਕੋਲ ਆਈ ਵੀ ਹੈ। 2 ਨੰਬਰ ਤੇ ਸੀ, 3 ਨੰਬਰ ਤੇ ਇੱਕ ਹੋਰ ਤੁਹਾਨੂੰ ਮੱਝ ਦਿਖਾਉਣੇ ਆ। ਇਹਦਾ ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਹੀ ਲਿਆ। ਜਿਹੜੀ 3 ਨੰਬਰ ਤੇ ਆ ਧਰਮਵੀਰ ਬਾਈ ਝੋਟੀ, ਕਿੰਨਵਾਂ ਸੂਆ ਹੈ?
ਉਹ ਝੋਟੀ ਪਹਿਲਾ ਸੂਆ ਬਾਈ, ਚਾਰ ਦੰਦ ਆ।
ਪਹਿਲਾ ਸੂਆ, ਚਾਰ ਦੰਦ। ਇਹ ਕਦੋਂ ਸੂਈ ਸੀ?
ਇਹਨੂੰ ਹਫਤਾ ਹੋ ਗਿਆ ਸੂਈ ਨੂੰ ਅੱਜ ਬਾਈ।
ਠੀਕ ਹੈ।
ਤੇ ਸੁਬਾਹ ਬੱਚਾ ਇਹਨੇ ਮਾਰਤਾ, ਮੂਹਰੇ ਬੰਨ੍ਹਿਆ ਸਿੰਗ 'ਚ ਪਾ ਕੇ ਮਾਰਤਾ।
ਅੱਛਾ, ਅੱਜ ਸੁਬਾਹ?
ਹਾਂ।
ਬੱਚਾ ਕੀ ਸੀਗਾ ਇਹ?
ਕੱਟੀ ਹੈ ਬਾਈ ਉਹ ਵੀ।
ਇਹ ਵੀ ਕੱਟੀ ਸੀ।
ਬਾਕੀ ਸੀਲ ਠੰਡੀ ਹੈ, ਕੱਟੀ ਉਹ ਪਈ ਹੈ। ਸੁਬਾਹ ਚੋਈ ਹੈ, ਰਾਤ ਮਰੀ ਕੱਟੀ, ਸੁਬਾਹ ਹੀ ਚੋਈ ਹੈ ਬਾਈ, ਧਾਰ ਤੇ ਆ ਗਈ।
ਕਿੰਨਾ ਦੁੱਧ ਹੋਊਗਾ ਹੁਣ?
ਹੁਣ ਆਪਣੇ ਘਰ 12 ਕਿਲੋ ਮਿਣ ਕੇ ਲੈ ਜੇ ਥੱਲੋਂ ਦੀ।
ਠੀਕ ਹੈ। ਸੋ ਦੋਸਤੋ, ਪਹਿਲਾ ਸੂਆ, ਚਾਰ ਦੰਦ, ਬੱਚਾ ਕੱਟੀ ਸੀ, ਪਰ ਮੱਝਾਂ ਦੇ ਵਿੱਚ ਇੱਕ ਇਹ ਕਮੀ ਹੈ ਵੀ ਜਦੋਂ ਮੂਹਰੇ ਬੱਚਾ ਬੱਧਾ ਹੋਵੇ ਨਾ ਤੇ ਕਈ ਵਾਰ ਰੱਸਾ ਸਿੰਗ 'ਚ ਪਾ ਲੈਂਦੀਆਂ, ਤਾਂ ਉਹਦੇ ਨਾਲ ਕਈ ਵਾਰ ਅਣਗਹਿਲੀ ਹੁੰਦੀ ਹੈ, ਤਾਂ ਉਦੋਂ ਬੱਚੇ ਚੜ੍ਹਾਈ ਕਰ ਜਾਂਦੇ ਆ। ਸੋ ਇਹਦਾ ਬੱਚਾ ਐਕਸਪਾਇਰ ਹੈ। ਹੁਣ ਇਹਨੂੰ ਤੁਸੀਂ ਇੱਥੇ ਹੀ ਚੋ ਕੇ ਦੇਖ ਲਿਓ, ਕਿਉਂਕਿ ਬਿਨਾਂ ਬੱਚੇ ਤੋਂ ਤੁਸੀਂ ਚੋਣਾ ਹੈ। 12 ਕਿਲੋ ਦੁੱਧ ਹੈਗਾ, ਸੂਆ ਪਹਿਲਾ, ਥੋੜੇ ਦਿਨਾਂ ਦੀ ਸੂਈ, ਬੱਚਾ ਹਜੇ ਉਵੇਂ ਹੀ ਪਿਆ, ਬਾਈ ਹੋਰਾਂ ਨੇ ਸਿੱਟਿਆ ਨਹੀਂਗਾ। ਛੋਟੀ ਉਮਰ ਦਾ ਬੱਚਾ ਦਿਸਦਾ ਹੈ ਪਿਆ, ਸਿੰਗ ਇਹਦੇ ਵੀ ਕੁੰਡੇ ਹੈ, ਢਾਂਚਾ ਸ਼ਕਲ ਤੁਸੀਂ ਹੁਣ ਇੱਥੋਂ ਦੇਖ ਲਈ ਹੈ। ਲੈ ਚੱਲ ਬਾਈ। ਥਣਾਂ 'ਚ ਬਿੱਥੀ ਪੂਰੀ ਹੈ, ਹਵਾਨਾ ਸੋਹਣਾ ਦਿਖਾਉਂਦੀ ਹੈ। ਸੋ ਬੱਚੇ ਦਾ ਤਿਉ ਹਜੇ ਕਰਦੀ ਹੈ ਦੋਸਤੋ, ਕਿਉਂਕਿ ਤਾਜ਼ੀ ਸੂਈ ਵੀ ਝੋਟੀ ਹੈ ਤੇ ਬੱਚੇ ਦੀ ਖਿੱਚ ਰਹਿਣੀ ਹੈ।
ਸੋ ਇਹ ਦੋਸਤੋ ਨਗ ਟੋਟਲ ਅੱਜ ਦੇ ਤਿੰਨ ਸੀ, ਤਿੰਨੇ ਹੀ ਦਿਖਾਤੇ ਆ। ਰੇਟ ਇਸ ਵਾਰ ਵੀਡੀਓ ਦੇ ਵਿੱਚ ਨਹੀਂ ਦੱਸੇ। ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਉਹਦਾ ਰੇਟ ਬਾਈ ਜੀ ਨੂੰ ਤੇ ਕਨਫਰਮ ਕਰਨਾ। ਧੰਨਵਾਦ।